AirMarshal AmarPreetSingh ਭਾਰਤੀ ਹਵਾਈ ਸੈਨਾ ਦੇ ਅਗਲੇ ਮੁਖੀ ਹੋਣਗੇ। ਉਹ AirChiefMarshal VRChaudhari ਦੀ ਥਾਂ ਲੈਣਗੇ। ਮੌਜੂਦਾ ਹਵਾਈ ਸੈਨਾ ਮੁਖੀ 30 ਸਤੰਬਰ ਨੂੰ ਸੇਵਾ ਮੁਕਤ ਹੋ ਰਹੇ ਨੇ। ਦਸੰਬਰ 1984 ਚ ਕਮਿਸ਼ਨ ਪ੍ਰਾਪਤ ਲੜਾਕੂ ਜਹਾਜ਼ ਦੇ ਪਾਇਲਟ AirMarshal AmarPreetSingh ਮੌਜੂਦਾ ਸਮੇਂ ਹਵਾਈ ਫੌਜ ਦੇ ਵਿੱਚ ਉਪ ਪ੍ਰਮੁੱਖ ਹਨ। ਉਹ 30 ਸਤੰਬਰ ਨੂੰ ਦੁਪਹਿਰ ਤੋਂ ਹਵਾਈ ਸੈਨਾ ਦੇ ਮੁਖੀ ਦਾ ਅਹੁਦਾ ਸੰਭਾਲਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ AirMarshal AmarPreetSingh ਨੇ 1 ਫਰਵਰੀ 2023 ਨੂੰ ਭਾਰਤੀ ਹਵਾਈ ਸੈਨਾ ਦੇ ਉਪ ਮੁਖੀ ਵਜੋਂ ਅਹੁਦਾ ਸੰਭਾਲਿਆ ਸੀ। ਭਾਰਤੀ ਹਵਾਈ ਸੈਨਾ ਦੇ ਵਿੱਚ ਉਹਨਾਂ ਦਾ ਸਫ਼ਰ 1984 ਵਿੱਚ ਸ਼ੁਰੂ ਹੋਇਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਤਿੰਨ ਹੋਰ ਜੋ ਕਿ ਸਿੱਖ ਚਿਹਰੇ ਏਅਰ ਮਾਰਸ਼ਲ ਦੇ ਵਜੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਤੇ ਬੜੇ ਫਖਰ ਦੀ ਗੱਲ ਹੈ ਕਿ ਇਹ ਚੌਥੇ ਸਿੱਖ ਚਿਹਰੇ ਹੈ ਜੋ ਕਿ ਏਅਰ ਮਾਰਸ਼ਲ ਬਣਨ ਜਾ ਰਹੇ ਨੇ। ਭਾਰਤੀ ਹਵਾਈ ਸੈਨਾ ਦੇ ਮਾਰਸ਼ਲ ਰਹੇ ArjanSingh DFC ਦਾ 16 ਸਤੰਬਰ 2017 ਨੂੰ 98 ਵਰ੍ਹਿਆਂ ਦੀ ਉਮਰ ਦੇ ਵਿੱਚ ਬੇਸ਼ੱਕ ਦੇਹਾਂਤ ਹੋ ਗਿਆ ਸੀ, ਪਰ ਅੱਜ ਵੀ ਉਹਨਾਂ ਦੇ ਜਜ਼ਬੇ ਨੂੰ ਸਲਾਮ ਕੀਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਸੇਵਾਵਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਦਿਲਬਾਗ ਸਿੰਘ ਦੀ, ਜੋ ਕਿ 10 ਮਾਰਚ 1926 ਨੂੰ ਪੰਜਾਬ ਦੇ ਵਿੱਚ ਜਨਮੇ ਤੇ 1944 ਦੇ ਵਿੱਚ ਦੂਜੇ ਵਿਸ਼ਵ ਯੁੱਧ ਦੇ ਸਿਖਰ ਦੇ IAF ਵਿੱਚ ਸ਼ਾਮਿਲ ਹੋਏ। 1945 ਦੇ ਵਿੱਚ ਕੋਹਾਟ ਵਿਖੇ ਨੰਬਰ 1 ਸਕੁਐਡਰਨ ਫਲਾਈਂਗ ਹਰੀਕੇਨਸ ਦੇ ਵਿੱਚ ਤੈਨਾਤ ਹੋਏ। ਅਕਤੂਬਰ 1947 ਦੇ ਵਿੱਚ ਕਸ਼ਮੀਰ ਦੇ ਕਬਾਇਲੀ ਹਮਲੇ ਦੌਰਾਨ ਸਰਦਾਰ ਦਿਲਬਾਗ ਸਿੰਘ ਨੇ ਸਰਗਰਮੀ ਦਿਖਾਈ, ਜਿਸ ਤੋਂ ਬਾਅਦ ਉਹ ਕਾਫੀ ਸੁਰਖੀਆਂ ਦੇ ਵਿੱਚ ਵੀ ਰਹੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਾਰਸ਼ਲ BirenderSinghDhanoa ਦੀ, ਜੋ ਕਿ ਕਾਫੀ ਸੁਰਖੀਆਂ ਦੇ ਵਿੱਚ ਰਹੇ ਤੇ 1999 ਦੇ ਵਿੱਚ ਕਾਰਗਿਲ ਸੰਘਰਸ਼ ਦੌਰਾਨ ਇੱਕ ਫਰੰਟ ਲਾਈਨ ਗਰਾਊਂਡ ਅਟੈਕ ਲੜਾਕੂ ਸਕੁਐਡਰਨ ਦਾ ਕਮਾਂਡਿੰਗ ਅਫਸਰ ਵੀ ਹੋ ਰਹੇ। ਉਹਨਾਂ ਦੀ ਅਗਵਾਈ ਦੇ ਵਿੱਚ ਸਕੁਐਡਰਨ ਨੇ ਉੱਚੀ ਉਚਾਈ ਤੇ ਰਾਤ ਨੂੰ ਬੰਬਾਰੀ ਕਰਨ ਦੇ ਨਵੇਂ ਤਰੀਕੇ ਤਿਆਰ ਕੀਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਕਾਫੀ ਵਾਹਵਾਹੀ ਵੀ ਹੋਈ ਸੀ। AirMarshal AmarPreetSingh ਭਾਰਤੀ ਹਵਾਈ ਸੈਨਾ ਦੇ ਅਗਲੇ ਮੁਖੀ ਹੋਣਗੇ। ਉਹ AirChiefMarshal VRChaudhari ਦੀ ਥਾਂ ਲੈਣਗੇ। ਮੌਜੂਦਾ ਹਵਾਈ ਸੈਨਾ ਮੁਖੀ 30 ਸਤੰਬਰ ਨੂੰ ਸੇਵਾ ਮੁਕਤ ਹੋ ਰਹੇ ਨੇ। ਦਸੰਬਰ 1984 ਚ ਕਮਿਸ਼ਨ ਪ੍ਰਾਪਤ ਲੜਾਕੂ ਜਹਾਜ਼ ਦੇ ਪਾਇਲਟ AirMarshal AmarPreetSingh ਮੌਜੂਦਾ ਸਮੇਂ ਹਵਾਈ ਫੌਜ ਦੇ ਵਿੱਚ ਉਪ ਪ੍ਰਮੁੱਖ ਹਨ। ਉਹ 30 ਸਤੰਬਰ ਨੂੰ ਦੁਪਹਿਰ ਤੋਂ ਹਵਾਈ ਸੈਨਾ ਦੇ ਮੁਖੀ ਦਾ ਅਹੁਦਾ ਸੰਭਾਲਣਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ AirMarshal AmarPreetSingh ਨੇ 1 ਫਰਵਰੀ 2023 ਨੂੰ ਭਾਰਤੀ ਹਵਾਈ ਸੈਨਾ ਦੇ ਉਪ ਮੁਖੀ ਵਜੋਂ ਅਹੁਦਾ ਸੰਭਾਲਿਆ ਸੀ। ਭਾਰਤੀ ਹਵਾਈ ਸੈਨਾ ਦੇ ਵਿੱਚ ਉਹਨਾਂ ਦਾ ਸਫ਼ਰ 1984 ਵਿੱਚ ਸ਼ੁਰੂ ਹੋਇਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਤਿੰਨ ਹੋਰ ਜੋ ਕਿ ਸਿੱਖ ਚਿਹਰੇ ਏਅਰ ਮਾਰਸ਼ਲ ਦੇ ਵਜੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਤੇ ਬੜੇ ਫਖਰ ਦੀ ਗੱਲ ਹੈ ਕਿ ਇਹ ਚੌਥੇ ਸਿੱਖ ਚਿਹਰੇ ਹੈ ਜੋ ਕਿ ਏਅਰ ਮਾਰਸ਼ਲ ਬਣਨ ਜਾ ਰਹੇ ਨੇ। ਭਾਰਤੀ ਹਵਾਈ ਸੈਨਾ ਦੇ ਮਾਰਸ਼ਲ ਰਹੇ ArjanSingh DFC ਦਾ 16 ਸਤੰਬਰ 2017 ਨੂੰ 98 ਵਰ੍ਹਿਆਂ ਦੀ ਉਮਰ ਦੇ ਵਿੱਚ ਬੇਸ਼ੱਕ ਦੇਹਾਂਤ ਹੋ ਗਿਆ ਸੀ, ਪਰ ਅੱਜ ਵੀ ਉਹਨਾਂ ਦੇ ਜਜ਼ਬੇ ਨੂੰ ਸਲਾਮ ਕੀਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਨਿਭਾਈਆਂ ਗਈਆਂ ਸੇਵਾਵਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਦਿਲਬਾਗ ਸਿੰਘ ਦੀ, ਜੋ ਕਿ 10 ਮਾਰਚ 1926 ਨੂੰ ਪੰਜਾਬ ਦੇ ਵਿੱਚ ਜਨਮੇ ਤੇ 1944 ਦੇ ਵਿੱਚ ਦੂਜੇ ਵਿਸ਼ਵ ਯੁੱਧ ਦੇ ਸਿਖਰ ਦੇ IAF ਵਿੱਚ ਸ਼ਾਮਿਲ ਹੋਏ। 1945 ਦੇ ਵਿੱਚ ਕੋਹਾਟ ਵਿਖੇ ਨੰਬਰ 1 ਸਕੁਐਡਰਨ ਫਲਾਈਂਗ ਹਰੀਕੇਨਸ ਦੇ ਵਿੱਚ ਤੈਨਾਤ ਹੋਏ। ਅਕਤੂਬਰ 1947 ਦੇ ਵਿੱਚ ਕਸ਼ਮੀਰ ਦੇ ਕਬਾਇਲੀ ਹਮਲੇ ਦੌਰਾਨ ਸਰਦਾਰ ਦਿਲਬਾਗ ਸਿੰਘ ਨੇ ਸਰਗਰਮੀ ਦਿਖਾਈ, ਜਿਸ ਤੋਂ ਬਾਅਦ ਉਹ ਕਾਫੀ ਸੁਰਖੀਆਂ ਦੇ ਵਿੱਚ ਵੀ ਰਹੇ। ਇਸ ਬਾਅਦ ਗੱਲ ਕਰਦੇ ਹਾਂ ਮਾਰਸ਼ਲ ਬੀਰੇਂਦਰ ਸਿੰਘ ਧਨੋਆ ਦੀ, ਜੋ ਕਿ ਕਾਫੀ ਸੁਰਖੀਆਂ ਦੇ ਵਿੱਚ ਰਹੇ ਤੇ 1999 ਦੇ ਵਿੱਚ ਕਾਰਗਿਲ ਸੰਘਰਸ਼ ਦੌਰਾਨ ਇੱਕ ਫਰੰਟ ਲਾਈਨ ਗਰਾਊਂਡ ਅਟੈਕ ਲੜਾਕੂ ਸਕੁਐਡਰਨ ਦਾ ਕਮਾਂਡਿੰਗ ਅਫਸਰ ਵੀ ਹੋ ਰਹੇ। ਉਹਨਾਂ ਦੀ ਅਗਵਾਈ ਦੇ ਵਿੱਚ ਸਕੁਐਡਰਨ ਨੇ ਉੱਚੀ ਉਚਾਈ ਤੇ ਰਾਤ ਨੂੰ ਬੰਬਾਰੀ ਕਰਨ ਦੇ ਨਵੇਂ ਤਰੀਕੇ ਤਿਆਰ ਕੀਤੇ ਸਨ, ਜਿਸ ਤੋਂ ਬਾਅਦ ਉਹਨਾਂ ਦੀ ਕਾਫੀ ਵਾਹੋਵਾਹੀ ਵੀ ਹੋਈ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।